ਪ੍ਰਧਾਨ ਜੀ।
ਆਓ ਜੀ, ਤੇ ਠੀਕ ਹੈ ਜੀ, ਆਪਣੇ ਹੁਣ ਪ੍ਰਧਾਨ ਜੀ, ਉਹ ਖਾਣਾ ਖਾ ਕੇ ਜਾਣ ਜਾਂ ਹੋਰ ਸਾਥੀ ਜਿਹੜੇ ਬਾਹਰੋਂ ਆਏ ਨੇ, ਕਦੇ ਐ ਨਾ ਸੋਚਣ ਕਿ ਮੀਡੀਆ ਵਾਲਿਆਂ ਨੇ ਕਹਿੰਦੇ ਕਿ ਸਾਨੂੰ ਤਾਂ ਚਾਹੇ ਖਾਣਾ ਖਾ ਕੇ ਜਾਣਾ ਸਰ।
ਇਹ ਸਾਡਾ ਜੀ ਪਹਿਲਾਂ 1982 ਤੋਂ ਪਹਿਲਾਂ ਸਾਡੀ ਕੋਈ ਪੈਨਸ਼ਨ ਨਹੀਂ ਹੁੰਦੀ ਸੀ। ਉਸ ਤੋਂ ਬਾਅਦ ਸਾਡੀ ਇੱਕ ਨਾਗਰਿਕ ਸਾਡਾ ਸੀਗਾ ਡਿਫੈਂਸ ਦੇ ਵਿੱਚ, ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ, ਜਿਹੜੇ ਜਿੱਤ ਕੇ ਸਾਡੀ ਪੈਨਸ਼ਨ ਲਾਈ ਗਈ। ਉਸ ਤੋਂ ਸਾਡੀ ਪੈਨਸ਼ਨ ਲਗਾਤਾਰ ਚੱਲ ਰਹੀ ਹੈ। ਇਸ ਲਈ ਅਸੀਂ 17 ਦਸੰਬਰ ਨੂੰ ਇਹ ਲੱਗਿਆ ਸੀ ਜੀ। ਅਸੀਂ ਇਸੇ ਕਰਕੇ 17 ਦਸੰਬਰ ਨੂੰ ਇਹ ਪੈਨਸ਼ਨ ਡੇ ਸਾਰੇ ਹਿੰਦੁਸਤਾਨ ਵਿੱਚ ਮਨਾਇਆ ਜਾ ਰਿਹਾ ਹੈ।
ਅਸੀਂ 17 ਦਸੰਬਰ ਜਿਹੜਾ ਪੈਨਸ਼ਨ ਡੇ ਮਨਾ ਰਹੇ ਹਾਂ, ਇਹਦੇ ਪਿੱਛੇ ਵੀ ਇੱਕ ਸੰਘਰਸ਼ ਦੀ ਲੰਬੀ ਸਟੋਰੀ ਹੈ ਕਿ ਜਦੋਂ 1857 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਗਦਰ ਹੋਇਆ ਸੀ, ਤਾਂ ਬ੍ਰਿਟਿਸ਼ ਸਰਕਾਰ ਨੇ ਵੀ 1872 ਦੇ ਵਿੱਚ ਇਹ ਲਾਗੂ ਕੀਤਾ ਸੀ। ਪਰੰਤੂ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਤਾਂ ਇਹਨਾਂ ਨੇ ਆਪਣੇ ਮਨਮਰਜ਼ੀ ਦੇ ਢੰਗ ਨਾਲ ਇਹਨੂੰ ਤਰੋੜਿਆ ਮਰੋੜਿਆ ਤੇ ਫਿਰ ਸਾਡੇ ਜਿਹੜੇ ਨਾਕਰਾ ਜੀ ਸੀਗੇ, ਉਹ ਡਿਫੈਂਸ ਦੇ ਅਧਿਕਾਰੀ ਸੀਗੇ, ਉਹ ਪ੍ਰਭਾਵਿਤ ਹੋਏ ਤਾਂ ਉਹਨਾਂ ਨੇ ਕੇਸ ਪਾਇਆ ਸੁਪਰੀਮ ਕੋਰਟ 'ਚ। ਡੀ ਵਾਈ ਚੰਦਰਚੂੜ ਨੇ ਉਹਨਾਂ ਨੇ ਫੈਸਲਾ ਦਿੱਤਾ ਕਿ ਇਹ ਇੱਕ ਅਧਿਕਾਰ ਹੈ ਤੁਹਾਡਾ ਪੈਨਸ਼ਨਰਸ ਦਾ, ਉਹ ਮਿਲਣਾ ਚਾਹੀਦਾ ਹੈ। ਤੇ ਇਸ ਤੋਂ ਬਾਅਦ ਜਦੋਂ ਉਹ 2003 ਤੱਕ, 31/12/2003 ਤੱਕ ਇਹ ਸਿਸਟਮ ਚੱਲਦਾ ਰਿਹਾ, ਪਰੰਤੂ ਫਿਰ ਜਦੋਂ ਸਰਕਾਰ ਆਈ ਤਾਂ ਸਰਕਾਰ ਨੇ ਆ ਕੇ ਇਹ ਸਿਸਟਮ ਬਦਲਤਾ ਤੇ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ। ਨਵੀਂ ਪੈਨਸ਼ਨ ਸਕੀਮ ਦੇ ਵਿੱਚ ਬਹੁਤ ਹੀ ਧੱਕੇਸ਼ਾਹੀ ਹੋਈ ਹੈ ਕਿ ਜਿਹੜੇ ਨਵੇਂ ਬੰਦੇ ਸੀਗੇ, ਪੈਨਸ਼ਨਰ ਸੀਗੇ, ਉਹਨਾਂ ਦੀ ਕਿਸੇ ਦੀ 1700, ਕਿਸੇ ਦੀ 2000 ਪੈਨਸ਼ਨ ਬਣਦੀ ਸੀ ਤੇ ਨਾ ਹੀ ਉਹਨਾਂ ਨੂੰ ਕੋਈ ਮੈਡੀਕਲ ਅਲਾਊਂਸ ਦਿੱਤਾ ਜਾਂਦਾ ਹੈ ਤੇ ਨਾ ਹੀ ਕੋਈ ਹੋਰ ਜੀਵਨ ਦੀ ਗਰੰਟੀ ਦਿੱਤੀ ਜਾਂਦੀ ਹੈ। ਅਸੀਂ ਉਹ ਸਾਰੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਲਈ ਸੰਘਰਸ਼ ਕਰ ਰਹੇ ਹਾਂ। ਸਾਡੇ ਉਹ ਛੋਟੇ ਭਰਾ ਨੇ ਵੀ ਜਿਹੜੇ ਆਉਣ ਵਾਲੇ ਪੈਨਸ਼ਨਰ ਬਣਨਗੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ ਤੇ ਨਾਲ ਹੀ ਸਾਡਾ ਜਿਹੜਾ ਡੀਏ ਹੈ, ਉਹ ਦੂਜੀਆਂ ਸਟੇਟਾਂ ਨਾਲੋਂ ਬਹੁਤ ਘੱਟ ਹੈ। ਸੈਂਟਰ ਸਰਕਾਰ ਨੇ 5800 ਦੇ ਰਿਹਾ ਤੇ ਸਾਡੇ ਜਿਹੜੇ ਪੈਨਸ਼ਨਰ ਤੇ ਮੁਲਾਜ਼ਮ ਹੈ, ਉਹ 42% ਡੀਏ ਲੈ ਰਹੇ ਨੇ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਵੀ ਨਾ ਬਰਾਬਰੀ ਦੂਰ ਕੀਤੀ ਜਾਵੇ ਤੇ ਪਿਛਲੇ ਸਮੇਂ ਦੇ ਵਿੱਚ ਜੋ ਸਾਡੇ ਨਾਲ ਮੰਗਾਂ ਸਮਝੌਤੇ ਕੀਤੇ ਸੀ, ਉਹ ਲਾਗੂ ਕੀਤੇ ਜਾਣ। ਧੰਨਵਾਦ।